ਦੇਖ, ਇਹ police ਦੀਆਂ ਗੱਡੀਆਂ ਇਹ ਹਾਲ ਕਰਦੀਆਂ ਤੇ ਦੂਜੀਆਂ ਕੀ ਕਰੂਗੇ? ਕੋਈ ਨਹੀਂ, ਮੈਂ ਵੀਡੀਓ ਪਾ ਦੇਣੀ ਅੱਜ।
ਉਹ ਡਰਦੇ ਨਹੀਂ ਨਾ ਕਿ police ਕਰਕੇ ਕੁਝ ਕਹਿਣਾ ਨਹੀਂ।
ਹਾਂ,
ਕਾਨੂੰਨ ਤਾਂ ਸਭ ਨੂੰ ਹੀ ਹੈ।
ਨਹੀਂ, ਇਹ ਇਹ ਰੋਕੂਗੇ ਕਿਹਨਾਂ ਨੂੰ? ਇਹ ਇਹ ਰੋਕੂਗੇ ਕਿਹਨਾਂ ਨੂੰ ਜੇ ਖੁਦ ਇਹ ਗੈਰ ਕਾਨੂੰਨੀ ਕੰਮ ਕਰਦੇ ਆ ਤਾਂ? ਤੋੜ ਦੇਣਾ ਸੀ ਜਾਂ ਆਪ ਟੁੱਟ ਜਾਣਾ ਜਾਂ ਗੱਡ ਤੋੜ ਦੇਣਾ ਸੀ ਇਹਨੇ। ਦੇਖ, ਇਹ police ਦੀਆਂ ਗੱਡੀਆਂ ਇਹ ਹਾਲ ਕਰਦੀਆਂ ਤੇ ਦੂਜੀਆਂ ਕੀ ਕਰੂਗੇ? ਕੋਈ ਨਹੀਂ, ਮੈਂ ਵੀਡੀਓ ਪਾ ਦੇਣੀ ਅੱਜ।
ਉਹ ਡਰਦੇ ਨਹੀਂ ਨਾ ਕਿ police ਕਰਕੇ ਕੁਝ ਕਹਿਣਾ ਨਹੀਂ।
ਹਾਂ,
ਕਾਨੂੰਨ ਤਾਂ ਸਭ ਨੂੰ ਹੀ ਹੈ।
ਨਹੀਂ, ਇਹ ਇਹ ਰੋਕੂਗੇ ਕਿਹਨਾਂ ਨੂੰ? ਇਹ ਇਹ ਰੋਕੂਗੇ ਕਿਹਨਾਂ ਨੂੰ ਜੇ ਖੁਦ ਇਹ ਗੈਰ ਕਾਨੂੰਨੀ ਕੰਮ ਕਰਦੇ ਆ ਤਾਂ? ਤੋੜ ਦੇਣਾ ਸੀ ਜਾਂ ਆਪ ਟੁੱਟ ਜਾਣਾ ਜਾਂ ਗੱਡ ਤੋੜ ਦੇਣਾ ਸੀ ਇਹਨੇ।